ਅੱਜ ਫੇਰ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਜੇਕਰ ਤੁਸੀਂ ਵੀ ਸਰਕਾਰੀ ਨੌਕਰੀ ਵਿੱਚ ਅਪਲਾਈ ਕਰਨਾ ਚਾਹੁੰਦੇ ਹੋ, ਤਾਂ ਹਮੇਸ਼ਾ Star Digital Punjab News channel ਨੂੰ ਸਬਸਕ੍ਰਾਈਬ ਕਰਕੇ ਰੱਖੋ। ਸੰਘ ਲੋਕ ਸੇਵਾ ਕਮਿਸ਼ਨ UPSC ਨੇ ਪ੍ਰਿੰਸੀਪਲ ਦੇ ਅਹੁਦਿਆਂ ਤੇ ਭਰਤੀਆਂ ਕੱਢੀਆਂ ਹਨ। ਇਹ ਭਰਤੀ UP technical education teaching ਦੇ ਅਧੀਨ ਕੀਤੀ ਜਾਵੇਗੀ। ਉਮੀਦਵਾਰ ਅਧਿਕਾਰਤ ਵੈਬਸਾਈਟ ਤੇ ਜਾ ਕੇ ਅਪਲਾਈ ਕਰ ਸਕਦੇ ਹਨ। ਅਹੁਦਿਆਂ ਦਾ ਵੇਰਵਾ: ਪ੍ਰਿੰਸੀਪਲ ਦੇ 21 ਅਹੁਦੇ ਭਰੇ ਜਾਣਗੇ। ਆਖਰੀ ਤਾਰੀਖ, ਉਮੀਦਵਾਰ 26 ਮਈ 2025 ਤੱਕ ਅਪਲਾਈ ਕਰ ਸਕਦੇ ਹਨ। ਸਿੱਖਿਆ ਯੋਗਤਾ: AICTE ਵੱਲੋਂ ਪ੍ਰਮਾਣਿਤ ਡਿਪਲੋਮਾ ਕੋਰਸ 'ਚ ਬੈਚਲਰ ਜਾਂ ਮਾਸਟਰ ਡਿਗਰੀ 'ਚ ਫਰਸਟ ਕਲਾਸ, PhD ਦੀ ਡਿਗਰੀ ਤੋਂ ਬਾਅਦ ਘੱਟੋ-ਘੱਟ 3 ਸਾਲ ਦਾ ਐਕਸਪੀਰੀਅੰਸ, HOD level ਤੇ 5 ਸਾਲ ਦਾ ਐਕਸਪੀਰੀਅੰਸ, ਟੀਚਿੰਗ 'ਚ 20 ਸਾਲ ਦਾ ਐਕਸਪੀਰੀਅੰਸ। ਉਮਰ: ਉਮੀਦਵਾਰ ਦੀ ਉਮਰ 30 ਤੋਂ 50 ਸਾਲ ਤੈਅ ਕੀਤੀ ਗਈ ਹੈ। ਰਿਜ਼ਰਵ ਕੈਟੇਗਰੀ ਦੇ ਉਮੀਦਵਾਰਾਂ ਨੂੰ ਉਮਰ 'ਚ ਛੋਟ ਦਿੱਤੀ ਜਾਵੇਗੀ। ਤਨਖਾਹ: ਉਮੀਦਵਾਰ ਦੀ ਲੈਵਲ ਅਨੁਸਾਰ 1,31,400 ਤੋਂ 2,04,700 ਰੁਪਏ ਹਰ ਮਹੀਨੇ ਤਨਖਾਹ ਦਿੱਤੀ ਜਾਵੇਗੀ। ਇੰਜ ਕਰੋ ਅਪਲਾਈ। ਉਮੀਦਵਾਰ ਅਧਿਕਾਰਤ ਵੈਬਸਾਈਟ ਤੇ ਜਾ ਕੇ ਅਪਲਾਈ ਕਰ ਸਕਦੇ ਹਨ। ਅੱਜ ਫੇਰ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਜੇਕਰ ਤੁਸੀਂ ਵੀ ਸਰਕਾਰੀ ਨੌਕਰੀ ਵਿੱਚ ਅਪਲਾਈ ਕਰਨਾ ਚਾਹੁੰਦੇ ਹੋ, ਤਾਂ ਹਮੇਸ਼ਾ Star Digital Punjab News channel ਨੂੰ ਸਬਸਕ੍ਰਾਈਬ ਕਰਕੇ ਰੱਖੋ। ਸੰਘ ਲੋਕ ਸੇਵਾ ਕਮਿਸ਼ਨ UPSC ਨੇ ਪ੍ਰਿੰਸੀਪਲ ਦੇ ਅਹੁਦਿਆਂ ਤੇ ਭਰਤੀਆਂ ਕੱਢੀਆਂ ਹਨ। ਇਹ ਭਰਤੀ UP technical education teaching ਦੇ ਅਧੀਨ ਕੀਤੀ ਜਾਵੇਗੀ। ਉਮੀਦਵਾਰ ਅਧਿਕਾਰਤ ਵੈਬਸਾਈਟ ਤੇ ਜਾ ਕੇ ਅਪਲਾਈ ਕਰ ਸਕਦੇ ਹਨ। ਅਹੁਦਿਆਂ ਦਾ ਵੇਰਵਾ: ਪ੍ਰਿੰਸੀਪਲ ਦੇ 21 ਅਹੁਦੇ ਭਰੇ ਜਾਣਗੇ। ਆਖਰੀ ਤਾਰੀਖ, ਉਮੀਦਵਾਰ 26 ਮਈ 2025 ਤੱਕ ਅਪਲਾਈ ਕਰ ਸਕਦੇ ਹਨ। ਸਿੱਖਿਆ ਯੋਗਤਾ: AICTE ਵੱਲੋਂ ਪ੍ਰਮਾਣਿਤ ਡਿਪਲੋਮਾ ਕੋਰਸ 'ਚ ਬੈਚਲਰ ਜਾਂ ਮਾਸਟਰ ਡਿਗਰੀ 'ਚ ਫਰਸਟ ਕਲਾਸ, PhD ਦੀ ਡਿਗਰੀ ਤੋਂ ਬਾਅਦ ਘੱਟੋ-ਘੱਟ 3 ਸਾਲ ਦਾ ਐਕਸਪੀਰੀਅੰਸ, HOD level ਤੇ 5 ਸਾਲ ਦਾ ਐਕਸਪੀਰੀਅੰਸ, ਟੀਚਿੰਗ 'ਚ 20 ਸਾਲ ਦਾ ਐਕਸਪੀਰੀਅੰਸ। ਉਮਰ: ਉਮੀਦਵਾਰ ਦੀ ਉਮਰ 30 ਤੋਂ 50 ਸਾਲ ਤੈਅ ਕੀਤੀ ਗਈ ਹੈ। ਰਿਜ਼ਰਵ ਕੈਟੇਗਰੀ ਦੇ ਉਮੀਦਵਾਰਾਂ ਨੂੰ ਉਮਰ 'ਚ ਛੋਟ ਦਿੱਤੀ ਜਾਵੇਗੀ। ਤਨਖਾਹ: ਉਮੀਦਵਾਰ ਦੀ ਲੈਵਲ ਅਨੁਸਾਰ 1,31,400 ਤੋਂ 2,04,700 ਰੁਪਏ ਹਰ ਮਹੀਨੇ ਤਨਖਾਹ ਦਿੱਤੀ ਜਾਵੇਗੀ। ਇੰਜ ਕਰੋ ਅਪਲਾਈ। ਉਮੀਦਵਾਰ ਅਧਿਕਾਰਤ ਵੈਬਸਾਈਟ ਤੇ ਜਾ ਕੇ ਅਪਲਾਈ ਕਰ ਸਕਦੇ ਹਨ। ਅੱਜ ਫੇਰ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਜੇਕਰ ਤੁਸੀਂ ਵੀ ਸਰਕਾਰੀ ਨੌਕਰੀ ਵਿੱਚ ਅਪਲਾਈ ਕਰਨਾ ਚਾਹੁੰਦੇ ਹੋ, ਤਾਂ ਹਮੇਸ਼ਾ Star Digital Punjab News channel ਨੂੰ ਸਬਸਕ੍ਰਾਈਬ ਕਰਕੇ ਰੱਖੋ। ਸੰਘ ਲੋਕ ਸੇਵਾ ਕਮਿਸ਼ਨ UPSC ਨੇ ਪ੍ਰਿੰਸੀਪਲ ਦੇ ਅਹੁਦਿਆਂ ਤੇ ਭਰਤੀਆਂ ਕੱਢੀਆਂ ਹਨ। ਇਹ ਭਰਤੀ UP technical education teaching ਦੇ ਅਧੀਨ ਕੀਤੀ ਜਾਵੇਗੀ। ਉਮੀਦਵਾਰ ਅਧਿਕਾਰਤ ਵੈਬਸਾਈਟ ਤੇ ਜਾ ਕੇ ਅਪਲਾਈ ਕਰ ਸਕਦੇ ਹਨ। ਅਹੁਦਿਆਂ ਦਾ ਵੇਰਵਾ: ਪ੍ਰਿੰਸੀਪਲ ਦੇ 21 ਅਹੁਦੇ ਭਰੇ ਜਾਣਗੇ।
ਆਖਰੀ ਤਾਰੀਖ, ਉਮੀਦਵਾਰ 26 ਮਈ 2025 ਤੱਕ ਅਪਲਾਈ ਕਰ ਸਕਦੇ ਹਨ। ਸਿੱਖਿਆ ਯੋਗਤਾ: AICTE ਵੱਲੋਂ ਪ੍ਰਮਾਣਿਤ ਡਿਪਲੋਮਾ ਕੋਰਸ 'ਚ ਬੈਚਲਰ ਜਾਂ ਮਾਸਟਰ ਡਿਗਰੀ 'ਚ ਫਰਸਟ ਕਲਾਸ, PhD ਦੀ ਡਿਗਰੀ ਤੋਂ ਬਾਅਦ ਘੱਟੋ-ਘੱਟ 3 ਸਾਲ ਦਾ ਐਕਸਪੀਰੀਅੰਸ, HOD level ਤੇ 5 ਸਾਲ ਦਾ ਐਕਸਪੀਰੀਅੰਸ, ਟੀਚਿੰਗ 'ਚ 20 ਸਾਲ ਦਾ ਐਕਸਪੀਰੀਅੰਸ। ਉਮਰ: ਉਮੀਦਵਾਰ ਦੀ ਉਮਰ 30 ਤੋਂ 50 ਸਾਲ ਤੈਅ ਕੀਤੀ ਗਈ ਹੈ। ਰਿਜ਼ਰਵ ਕੈਟੇਗਰੀ ਦੇ ਉਮੀਦਵਾਰਾਂ ਨੂੰ ਉਮਰ 'ਚ ਛੋਟ ਦਿੱਤੀ ਜਾਵੇਗੀ। ਤਨਖਾਹ: ਉਮੀਦਵਾਰ ਦੀ ਲੈਵਲ ਅਨੁਸਾਰ 1,31,400 ਤੋਂ 2,04,700 ਰੁਪਏ ਹਰ ਮਹੀਨੇ ਤਨਖਾਹ ਦਿੱਤੀ ਜਾਵੇਗੀ। ਇੰਜ ਕਰੋ ਅਪਲਾਈ। ਉਮੀਦਵਾਰ ਅਧਿਕਾਰਤ ਵੈਬਸਾਈਟ ਤੇ ਜਾ ਕੇ ਅਪਲਾਈ ਕਰ ਸਕਦੇ ਹਨ। ਅੱਜ ਫੇਰ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਜੇਕਰ ਤੁਸੀਂ ਵੀ ਸਰਕਾਰੀ ਨੌਕਰੀ ਵਿੱਚ ਅਪਲਾਈ ਕਰਨਾ ਚਾਹੁੰਦੇ ਹੋ, ਤਾਂ ਹਮੇਸ਼ਾ Star Digital Punjab News channel ਨੂੰ ਸਬਸਕ੍ਰਾਈਬ ਕਰਕੇ ਰੱਖੋ। ਸੰਘ ਲੋਕ ਸੇਵਾ ਕਮਿਸ਼ਨ UPSC ਨੇ ਪ੍ਰਿੰਸੀਪਲ ਦੇ ਅਹੁਦਿਆਂ ਤੇ ਭਰਤੀਆਂ ਕੱਢੀਆਂ ਹਨ। ਇਹ ਭਰਤੀ UP technical education teaching ਦੇ ਅਧੀਨ ਕੀਤੀ ਜਾਵੇਗੀ। ਉਮੀਦਵਾਰ ਅਧਿਕਾਰਤ ਵੈਬਸਾਈਟ ਤੇ ਜਾ ਕੇ ਅਪਲਾਈ ਕਰ ਸਕਦੇ ਹਨ। ਅਹੁਦਿਆਂ ਦਾ ਵੇਰਵਾ: ਪ੍ਰਿੰਸੀਪਲ ਦੇ 21 ਅਹੁਦੇ ਭਰੇ ਜਾਣਗੇ। ਆਖਰੀ ਤਾਰੀਖ, ਉਮੀਦਵਾਰ 26 ਮਈ 2025 ਤੱਕ ਅਪਲਾਈ ਕਰ ਸਕਦੇ ਹਨ। ਸਿੱਖਿਆ ਯੋਗਤਾ: AICTE ਵੱਲੋਂ ਪ੍ਰਮਾਣਿਤ ਡਿਪਲੋਮਾ ਕੋਰਸ 'ਚ ਬੈਚਲਰ ਜਾਂ ਮਾਸਟਰ ਡਿਗਰੀ 'ਚ ਫਰਸਟ ਕਲਾਸ, PhD ਦੀ ਡਿਗਰੀ ਤੋਂ ਬਾਅਦ ਘੱਟੋ-ਘੱਟ 3 ਸਾਲ ਦਾ ਐਕਸਪੀਰੀਅੰਸ, HOD level ਤੇ 5 ਸਾਲ ਦਾ ਐਕਸਪੀਰੀਅੰਸ, ਟੀਚਿੰਗ 'ਚ 20 ਸਾਲ ਦਾ ਐਕਸਪੀਰੀਅੰਸ। ਉਮਰ: ਉਮੀਦਵਾਰ ਦੀ ਉਮਰ 30 ਤੋਂ 50 ਸਾਲ ਤੈਅ ਕੀਤੀ ਗਈ ਹੈ। ਰਿਜ਼ਰਵ ਕੈਟੇਗਰੀ ਦੇ ਉਮੀਦਵਾਰਾਂ ਨੂੰ ਉਮਰ 'ਚ ਛੋਟ ਦਿੱਤੀ ਜਾਵੇਗੀ। ਤਨਖਾਹ: ਉਮੀਦਵਾਰ ਦੀ ਲੈਵਲ ਅਨੁਸਾਰ 1,31,400 ਤੋਂ 2,04,700 ਰੁਪਏ ਹਰ ਮਹੀਨੇ ਤਨਖਾਹ ਦਿੱਤੀ ਜਾਵੇਗੀ। ਇੰਜ ਕਰੋ ਅਪਲਾਈ। ਉਮੀਦਵਾਰ ਅਧਿਕਾਰਤ ਵੈਬਸਾਈਟ ਤੇ ਜਾ ਕੇ ਅਪਲਾਈ ਕਰ ਸਕਦੇ ਹਨ। ਅੱਜ ਫੇਰ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਜੇਕਰ ਤੁਸੀਂ ਵੀ ਸਰਕਾਰੀ ਨੌਕਰੀ ਵਿੱਚ ਅਪਲਾਈ ਕਰਨਾ ਚਾਹੁੰਦੇ ਹੋ, ਤਾਂ ਹਮੇਸ਼ਾ Star Digital Punjab News channel ਨੂੰ ਸਬਸਕ੍ਰਾਈਬ ਕਰਕੇ ਰੱਖੋ। ਸੰਘ ਲੋਕ ਸੇਵਾ ਕਮਿਸ਼ਨ UPSC ਨੇ ਪ੍ਰਿੰਸੀਪਲ ਦੇ ਅਹੁਦਿਆਂ ਤੇ ਭਰਤੀਆਂ ਕੱਢੀਆਂ ਹਨ। ਇਹ ਭਰਤੀ UP technical education teaching ਦੇ ਅਧੀਨ ਕੀਤੀ ਜਾਵੇਗੀ। ਉਮੀਦਵਾਰ ਅਧਿਕਾਰਤ ਵੈਬਸਾਈਟ ਤੇ ਜਾ ਕੇ ਅਪਲਾਈ ਕਰ ਸਕਦੇ ਹਨ। ਅਹੁਦਿਆਂ ਦਾ ਵੇਰਵਾ: ਪ੍ਰਿੰਸੀਪਲ ਦੇ 21 ਅਹੁਦੇ ਭਰੇ ਜਾਣਗੇ। ਆਖਰੀ ਤਾਰੀਖ, ਉਮੀਦਵਾਰ 26 ਮਈ 2025 ਤੱਕ ਅਪਲਾਈ ਕਰ ਸਕਦੇ ਹਨ।
ਸਿੱਖਿਆ ਯੋਗਤਾ: AICTE ਵੱਲੋਂ ਪ੍ਰਮਾਣਿਤ ਡਿਪਲੋਮਾ ਕੋਰਸ 'ਚ ਬੈਚਲਰ ਜਾਂ ਮਾਸਟਰ ਡਿਗਰੀ 'ਚ ਫਰਸਟ ਕਲਾਸ, PhD ਦੀ ਡਿਗਰੀ ਤੋਂ ਬਾਅਦ ਘੱਟੋ-ਘੱਟ 3 ਸਾਲ ਦਾ ਐਕਸਪੀਰੀਅੰਸ, HOD level ਤੇ 5 ਸਾਲ ਦਾ ਐਕਸਪੀਰੀਅੰਸ, ਟੀਚਿੰਗ 'ਚ 20 ਸਾਲ ਦਾ ਐਕਸਪੀਰੀਅੰਸ। ਉਮਰ: ਉਮੀਦਵਾਰ ਦੀ ਉਮਰ 30 ਤੋਂ 50 ਸਾਲ ਤੈਅ ਕੀਤੀ ਗਈ ਹੈ। ਰਿਜ਼ਰਵ ਕੈਟੇਗਰੀ ਦੇ ਉਮੀਦਵਾਰਾਂ ਨੂੰ ਉਮਰ 'ਚ ਛੋਟ ਦਿੱਤੀ ਜਾਵੇਗੀ। ਤਨਖਾਹ: ਉਮੀਦਵਾਰ ਦੀ ਲੈਵਲ ਅਨੁਸਾਰ 1,31,400 ਤੋਂ 2,04,700 ਰੁਪਏ ਹਰ ਮਹੀਨੇ ਤਨਖਾਹ ਦਿੱਤੀ ਜਾਵੇਗੀ। ਇੰਜ ਕਰੋ ਅਪਲਾਈ। ਉਮੀਦਵਾਰ ਅਧਿਕਾਰਤ ਵੈਬਸਾਈਟ ਤੇ ਜਾ ਕੇ ਅਪਲਾਈ ਕਰ ਸਕਦੇ ਹਨ। ਅੱਜ ਫੇਰ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਜੇਕਰ ਤੁਸੀਂ ਵੀ ਸਰਕਾਰੀ ਨੌਕਰੀ ਵਿੱਚ ਅਪਲਾਈ ਕਰਨਾ ਚਾਹੁੰਦੇ ਹੋ, ਤਾਂ ਹਮੇਸ਼ਾ Star Digital Punjab News channel ਨੂੰ ਸਬਸਕ੍ਰਾਈਬ ਕਰਕੇ ਰੱਖੋ। ਸੰਘ ਲੋਕ ਸੇਵਾ ਕਮਿਸ਼ਨ UPSC ਨੇ ਪ੍ਰਿੰਸੀਪਲ ਦੇ ਅਹੁਦਿਆਂ ਤੇ ਭਰਤੀਆਂ ਕੱਢੀਆਂ ਹਨ। ਇਹ ਭਰਤੀ UP technical education teaching ਦੇ ਅਧੀਨ ਕੀਤੀ ਜਾਵੇਗੀ। ਉਮੀਦਵਾਰ ਅਧਿਕਾਰਤ ਵੈਬਸਾਈਟ ਤੇ ਜਾ ਕੇ ਅਪਲਾਈ ਕਰ ਸਕਦੇ ਹਨ। ਅਹੁਦਿਆਂ ਦਾ ਵੇਰਵਾ: ਪ੍ਰਿੰਸੀਪਲ ਦੇ 21 ਅਹੁਦੇ ਭਰੇ ਜਾਣਗੇ। ਆਖਰੀ ਤਾਰੀਖ: ਉਮੀਦਵਾਰ 26 ਮਈ 2025 ਤੱਕ ਅਪਲਾਈ ਕਰ ਸਕਦੇ ਹਨ। ਸਿੱਖਿਆ ਯੋਗਤਾ: AICTE ਵੱਲੋਂ ਪ੍ਰਮਾਣਿਤ ਡਿਪਲੋਮਾ ਕੋਰਸ 'ਚ ਬੈਚਲਰ ਜਾਂ ਮਾਸਟਰ ਡਿਗਰੀ 'ਚ ਫਰਸਟ ਕਲਾਸ, PhD ਦੀ ਡਿਗਰੀ ਤੋਂ ਬਾਅਦ ਘੱਟੋ-ਘੱਟ 3 ਸਾਲ ਦਾ ਐਕਸਪੀਰੀਅੰਸ, HOD level ਤੇ 5 ਸਾਲ ਦਾ ਐਕਸਪੀਰੀਅੰਸ, ਟੀਚਿੰਗ 'ਚ 20 ਸਾਲ ਦਾ ਐਕਸਪੀਰੀਅੰਸ। ਉਮਰ: ਉਮੀਦਵਾਰ ਦੀ ਉਮਰ 30 ਤੋਂ 50 ਸਾਲ ਤੈਅ ਕੀਤੀ ਗਈ ਹੈ। ਰਿਜ਼ਰਵ ਕੈਟੇਗਰੀ ਦੇ ਉਮੀਦਵਾਰਾਂ ਨੂੰ ਉਮਰ 'ਚ ਛੋਟ ਦਿੱਤੀ ਜਾਵੇਗੀ। ਤਨਖਾਹ: ਉਮੀਦਵਾਰ ਦੀ ਲੈਵਲ ਅਨੁਸਾਰ 1,31,400 ਤੋਂ 2,04,700 ਰੁਪਏ ਹਰ ਮਹੀਨੇ ਤਨਖਾਹ ਦਿੱਤੀ ਜਾਵੇਗੀ। ਇੰਜ ਕਰੋ ਅਪਲਾਈ। ਉਮੀਦਵਾਰ ਅਧਿਕਾਰਤ ਵੈਬਸਾਈਟ ਤੇ ਜਾ ਕੇ ਅਪਲਾਈ ਕਰ ਸਕਦੇ ਹਨ। ਅੱਜ ਫੇਰ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਜੇਕਰ ਤੁਸੀਂ ਵੀ ਸਰਕਾਰੀ ਨੌਕਰੀ ਵਿੱਚ ਅਪਲਾਈ ਕਰਨਾ ਚਾਹੁੰਦੇ ਹੋ, ਤਾਂ ਹਮੇਸ਼ਾ Star Digital Punjab News channel ਨੂੰ ਸਬਸਕ੍ਰਾਈਬ ਕਰਕੇ ਰੱਖੋ। ਸੰਘ ਲੋਕ ਸੇਵਾ ਕਮਿਸ਼ਨ UPSC ਨੇ ਪ੍ਰਿੰਸੀਪਲ ਦੇ ਅਹੁਦਿਆਂ ਤੇ ਭਰਤੀਆਂ ਕੱਢੀਆਂ ਹਨ। ਇਹ ਭਰਤੀ UP technical education teaching ਦੇ ਅਧੀਨ ਕੀਤੀ ਜਾਵੇਗੀ। ਉਮੀਦਵਾਰ ਅਧਿਕਾਰਤ ਵੈਬ